ਸਤਿ ਸ੍ਰੀ ਅਕਾਲ ਜੀ ਤੇ ਸਵਾਗਤ ਹੈ ਸਾਰਿਆਂ ਦਾ। ਅੱਜ ਆਪਾਂ ਇੱਕ ਬਹੁਤ ਹੀ ਖਾਸ ਪੰਜਾਬੀ ਨਾਵਲ ਦੀ ਗਹਿਰਾਈ ਵਿੱਚ ਉਤਰਨ ਲੱਗੇ ਹਾਂ, ਨਾਨਕ ਸਿੰਘ ਜੀ ਦਾ ਲਿਖਿਆ ਪਵਿੱਤਰ ਪਾਪੀ। ਮਤਲਬ ਇਹ ਸਿਰਫ ਇੱਕ ਕਿਤਾਬ ਨਹੀਂ, ਇਹ ਤਾਂ ਪੰਜਾਬੀ ਸਾਹਿਤ ਦਾ ਇੱਕ ਮੀਲ ਪੱਥਰ ਹੈ।
ਬਿਲਕੁਲ, ਇੱਕ ਅਜਿਹੀ ਰਚਨਾ ਜਿਸ ਨੇ ਪਤਾ ਨਹੀਂ ਕਿੰਨੇ ਪਾਠਕਾਂ ਦੇ ਦਿਲਾਂ ਨੂੰ ਛੂਹਿਆ ਤੇ ਅੱਜ ਵੀ ਛੂਹ ਰਹੀ ਹੈ।
ਹਾਂਜੀ, ਤੇ ਸਾਡੇ ਕੋਲ ਨਾ ਇਸ ਬਾਰੇ ਕੁਝ ਲਿਖਤਾਂ, ਕੁਝ ਸਮੀਖਿਆਵਾਂ ਹੈਗੀਆਂ ਨੇ, ਜਿਨ੍ਹਾਂ ਤੋਂ ਅਸੀਂ ਇਹ ਸਮਝਣ ਦੀ ਕੋਸ਼ਿਸ਼ ਕਰਾਂਗੇ ਕਿ ਇਹਦੀ ਕਹਾਣੀ ਕੀ ਹੈ, ਕਿਹੜੇ ਵਿਸ਼ੇ ਨੇ ਇਹਦੇ ਵਿੱਚ, ਪਾਤਰ ਕਿਵੇਂ ਦੇ ਨੇ ਤੇ ਖਾਸ ਕਰਕੇ ਲੋਕਾਂ ਤੇ ਇਹਦਾ ਇੰਨਾ ਡੂੰਘਾ ਅਸਰ ਕਿਉਂ ਹੋਇਆ।
ਸਹੀ ਗੱਲ ਹੈ। ਮਕਸਦ ਸਿਰਫ ਕਹਾਣੀ ਦੁਹਰਾਉਣਾ ਨਹੀਂ, ਸਗੋਂ ਇਹ ਵੇਖਣਾ ਹੈ ਕਿ ਇਹਦੀ ਰੂਹ ਕੀ ਹੈ। ਨਾਨਕ ਸਿੰਘ ਜੀ ਨੇ ਇਹਨੂੰ ਇੰਨਾ ਅਸਰਦਾਰ ਕਿਵੇਂ ਬਣਾਇਆ? ਉਹ ਕਿਹੜੀ ਗੱਲ ਸੀ ਜਿਹੜੀ ਸਿੱਧੀ ਦਿਲ ਤੇ ਲੱਗਦੀ ਹੈ?
ਹਾਂ, ਆਓ ਫਿਰ ਸ਼ੁਰੂ ਕਰਦੇ ਹਾਂ, ਇਸ ਦੀ ਦੁਨੀਆ 'ਚ ਚੱਲਦੇ ਹਾਂ। ਸਭ ਤੋਂ ਪਹਿਲਾਂ ਤਾਂ ਨਾਂ ਹੀ ਦੇਖੋ ਨਾ, ਪਵਿੱਤਰ ਪਾਪੀ, ਮਤਲਬ ਦੋ ਬਿਲਕੁਲ ਉਲਟ ਸ਼ਬਦ ਇਕੱਠੇ। ਇਹ ਸੁਣ ਕੇ ਹੀ ਬੰਦਾ ਸੋਚਣ ਲੱਗ ਪੈਂਦਾ ਹੈ ਨਾ।
ਬਿਲਕੁਲ, ਇਹ ਸਿਰਲੇਖ ਹੀ ਅੱਧੀ ਕਹਾਣੀ ਕਹਿ ਦਿੰਦਾ ਹੈ, ਇੱਕ ਤਰ੍ਹਾਂ ਦੀ ਬੁਝਾਰਤ ਹੈ। ਤੇ ਉਹ ਜਿਹੜੀ ਗੱਲ ਆਮ ਸੁਣੀਦੀ ਹੈ ਕਿ ਲੋਕੀ ਇਹਨੂੰ ਪੜ੍ਹ ਕੇ ਰੋ ਪੈਂਦੇ ਸੀ।
ਹਾਂ ਹਾਂ, ਉਹ ਵੀ ਹੈ। ਅੱਖਾਂ ਭਰ ਆਉਂਦੀਆਂ ਸੀ, ਪਤਾ ਨਹੀਂ ਕੀ ਜਾਦੂ ਹੈ ਇਹਦੇ ਵਿੱਚ। ਚਲੋ ਫਿਰ ਕਹਾਣੀ ਦੀ ਗੱਲ ਕਰੀਏ। ਮੁੱਖ ਪਾਤਰ ਕੇਦਾਰ, ਇੱਕ ਨੌਜਵਾਨ ਮੁੰਡਾ, ਪਰ ਹਾਲਾਤ ਦਾ ਮਾਰਿਆ, ਯਤੀਮ, ਗਰੀਬ। ਉਹ ਪਹੁੰਚਦਾ ਹੈ ਰਾਵਲਪਿੰਡੀ। ਉੱਥੇ ਇੱਕ ਘੜੀਆਂ ਠੀਕ ਕਰਨ ਵਾਲੀ ਦੁਕਾਨ ਤੇ ਉਹਨੂੰ ਕੰਮ ਮਿਲ ਜਾਂਦਾ। ਐਂ ਲੱਗਦਾ ਜਿਵੇਂ ਕੋਈ ਰਾਹ ਲੱਭ ਗਿਆ।
ਹਾਂਜੀ, ਪਰ ਨਾਨਕ ਸਿੰਘ ਜੀ ਦੀ ਖਾਸੀਅਤ ਇਹੀ ਹੈ, ਉਹ ਹਾਲਾਤ ਨੂੰ ਇੰਨਾ ਸਿੱਧਾ ਨਹੀਂ ਰੱਖਦੇ। ਇੱਥੇ ਇੱਕ ਪੇਚ ਹੈ। ਕੇਦਾਰ ਦੇ ਨੌਕਰੀ ਤੇ ਲੱਗਣ ਨਾਲ ਨਾ ਉਸੇ ਦੁਕਾਨ ਤੇ ਪਹਿਲਾਂ ਤੋਂ ਕੰਮ ਕਰਦੇ ਪੰਨਾ ਲਾਲ ਦੀ ਨੌਕਰੀ ਚਲੀ ਜਾਂਦੀ ਹੈ।
ਅੱਛਾ।
ਹਾਂ, ਮਤਲਬ ਇੱਕ ਨੂੰ ਰੋਜ਼ਗਾਰ ਮਿਲਿਆ ਤੇ ਦੂਜਾ ਵਿਚਾਰਾ ਬੇਰੋਜ਼ਗਾਰ ਹੋ ਗਿਆ। ਪੰਨਾ ਲਾਲ ਦਾ ਪਰਿਵਾਰ ਪਹਿਲਾਂ ਹੀ ਬਹੁਤ ਮੁਸ਼ਕਿਲ 'ਚ ਸੀ, ਹੁਣ ਤਾਂ ਐ ਸਮਝੋ ਭੁੱਖੇ ਮਰਨ ਵਾਲੀ ਨੌਬਤ ਆ ਗਈ। ਇੱਥੋਂ ਹੀ ਇੱਕ, ਕੀ ਕਹਿੰਦੇ ਨੇ, ਨੈਤਿਕ ਸਵਾਲ ਖੜ੍ਹਾ ਹੋ ਜਾਂਦਾ ਹੈ। ਕੇਦਾਰ ਦਾ ਸਿੱਧਾ ਕਸੂਰ ਤਾਂ ਨਹੀਂ, ਪਰ
ਪਰ ਕਾਰਨ ਤਾਂ ਬਣ ਗਿਆ ਨਾ, ਭਾਵੇਂ ਅਣਜਾਣੇ ਵਿੱਚ।
ਹਾਂ।
ਹੈਂ?
ਸਹੀ ਗੱਲ ਹੈ।
ਇਹ ਬੜੀ ਬੜੀ ਟਿਕੀ ਹੋਈ ਸਥਿਤੀ ਹੈ।
ਹਾਂ।
ਪਰ ਫਿਰ ਕੇਦਾਰ ਜੋ ਕਰਦਾ ਹੈ, ਉਹ ਬਹੁਤ ਅਹਿਮ ਹੈ। ਜਦੋਂ ਉਹਨੂੰ ਪਤਾ ਲੱਗਦਾ ਹੈ ਨਾ ਪੰਨਾ ਲਾਲ ਦੇ ਘਰ ਦੇ ਹਾਲਾਤ ਬਾਰੇ, ਉਹ ਸਿੱਧਾ ਜਾ ਕੇ ਤਾਂ ਨਹੀਂ ਕਹਿ ਸਕਦਾ, ਪਰ ਉਹ ਨਾ ਚੋਰੀ ਛੁਪੇ ਉਹਨਾਂ ਦੀ ਮਦਦ ਕਰਨੀ ਸ਼ੁਰੂ ਕਰ ਦਿੰਦਾ ਹੈ। ਪੈਸੇ ਭੇਜਣੇ ਜਾਂ ਕੋਈ ਹੋਰ ਤਰੀਕਾ।
ਹਾਂਜੀ।
ਆਪਣੀਆਂ ਲੋੜਾਂ ਘਟਾ ਕੇ, ਸ਼ਾਇਦ ਆਪ ਭੁੱਖਾ ਰਹਿ ਕੇ।
ਹਾਂਜੀ, ਬਿਲਕੁਲ।
ਤੇ ਇਹ ਜਿਹੜਾ ਗੁਪਤ ਦਾਨ ਜਾਂ ਗੁਪਤ ਮਦਦ ਵਾਲਾ ਪਹਿਲੂ ਹੈ ਨਾ, ਇਹ ਬਹੁਤ ਬਹੁਤ ਖਾਸ ਹੈ।
ਹਾਂ।
ਇਹ ਕੇਦਾਰ ਦੇ ਕਿਰਦਾਰ ਦੀ ਅਸਲੀਅਤ ਦਿਖਾਉਂਦਾ ਹੈ। ਉਹ ਸਿਰਫ ਅਫਸੋਸ ਨਹੀਂ ਕਰਦਾ, ਉਹ ਜ਼ਿੰਮੇਵਾਰੀ ਚੁੱਕਦਾ ਹੈ।
ਹਾਂਜੀ।
ਭਾਵੇਂ ਕੋਈ ਉਹਨੂੰ ਕਹਿ ਨਹੀਂ ਰਿਹਾ।
ਸਹੀ ਗੱਲ ਹੈ।
ਇਹ ਇੱਕ ਤਰ੍ਹਾਂ ਨਾਲ, ਜਿਵੇਂ ਤੁਸੀਂ ਕਿਹਾ, ਅਣਜਾਣੇ 'ਚ ਹੋਏ ਪਾਪ ਨੂੰ ਧੋਣ ਦੀ ਕੋਸ਼ਿਸ਼ ਵੀ ਹੈ ਤੇ ਉਹਦੇ ਅੰਦਰ ਦੀ ਨੇਕੀ, ਉਹਦੀ ਪਵਿੱਤਰਤਾ ਦਾ ਸਬੂਤ ਵੀ। ਤਾਂ ਉਹ ਜਿਹੜਾ ਸਿਰਲੇਖ ਹੈ, ਉਹ ਇੱਥੇ ਹੋਰ ਸਾਫ਼ ਹੋਣ ਲੱਗ ਪੈਂਦਾ ਹੈ। ਹਾਂ, ਇਹ ਸਿਰਫ ਬਾਹਰੀ ਘਟਨਾ ਨਹੀਂ, ਇਹ ਤਾਂ ਅੰਦਰ ਦੀ ਲੜਾਈ ਹੈ। ਤੇ ਫਿਰ ਇਸ ਤੋਂ ਅੱਗੇ ਨਾਵਲ ਹੋਰ ਵੀ ਕਈ ਗੱਲਾਂ ਕਰਦਾ ਹੈ, ਜਿਵੇਂ ਤਿਆਗ ਦੀ ਗੱਲ ਤਾਂ ਆਪਾਂ ਕਰ ਹੀ ਰਹੇ ਹਾਂ।
ਹਾਂਜੀ।
ਨਾਲੇ ਅਸਲੀ ਇਨਸਾਨੀਅਤ ਕੀ ਹੁੰਦੀ ਹੈ? ਪਿਆਰ ਕੀ ਉਹ ਸਿਰਫ ਬੋਲਣ ਨਾਲ ਹੁੰਦਾ?
ਹਾਂਜੀ।
ਤੇ ਕਿਵੇਂ ਬੰਦਾ ਹਾਲਾਤਾਂ ਅੱਗੇ ਜਾਂ ਕਦੇ-ਕਦੇ ਆਪਣੀ ਖੁਦਗਰਜ਼ੀ ਕਰਕੇ ਕੁਝ ਐਸਾ ਕਰ ਜਾਂਦਾ ਜਿਹਦਾ ਪਛਤਾਵਾ ਰਹਿ ਜਾਂਦਾ ਹੈ।
ਬਿਲਕੁਲ। ਜੇ ਤਿਆਗ ਦੀ ਗੱਲ ਕਰੀਏ ਤਾਂ ਇਹ ਸਿਰਫ ਪੈਸਿਆਂ ਦਾ ਤਿਆਗ ਨਹੀਂ, ਕੇਦਾਰ ਤਾਂ ਆਪਣੀਆਂ ਭਾਵਨਾਵਾਂ ਦਾ, ਆਪਣੇ ਸੁਪਨਿਆਂ ਦਾ ਵੀ ਤਿਆਗ ਕਰਦਾ ਹੈ। ਤੇ ਇਹ ਸਭ ਤੋਂ ਵੱਧ ਉੱਭਰ ਕੇ ਆਉਂਦਾ ਹੈ ਕੇਦਾਰ ਤੇ ਪੰਨਾ ਲਾਲ ਦੀ ਧੀ ਵੀਨਾ ਦੇ ਰਿਸ਼ਤੇ ਵਿੱਚ।
ਅੱਛਾ, ਵੀਨਾ।
ਹਾਂ, ਉਹਨਾਂ ਦੋਵਾਂ ਵਿਚਕਾਰ ਨਾ ਇੱਕ ਅਣਕਿਆ ਜਿਹਾ ਪਿਆਰ ਪੈਦਾ ਹੁੰਦਾ ਹੈ। ਕੋਈ ਬੋਲਦਾ ਨਹੀਂ, ਪਰ ਦੋਵੇਂ ਮਹਿਸੂਸ ਕਰਦੇ ਨੇ। ਪਰ ਕੇਦਾਰ ਨੂੰ ਪਤਾ ਹੈ ਕਿ ਉਹਦੀ ਜੋ ਹਾਲਤ ਹੈ ਸਮਾਜਿਕ, ਆਰਥਿਕ, ਉਹ ਇਸ ਰਿਸ਼ਤੇ ਨੂੰ ਕਦੇ ਅੱਗੇ ਨਹੀਂ ਵਧਾ ਸਕਦਾ। ਤੇ ਸ਼ਾਇਦ ਉਹ ਪੰਨਾ ਲਾਲ ਦੇ ਪਰਿਵਾਰ ਦੇ ਅਹਿਸਾਨ ਥੱਲੇ ਵੀ ਦੱਬਿਆ ਹੋਇਆ ਮਹਿਸੂਸ ਕਰਦਾ, ਤਾਂ ਉਹ ਇਸ ਪਿਆਰ ਨੂੰ ਵੀ ਕੁਰਬਾਨ ਕਰ ਦਿੰਦਾ।
ਓ ਹੋ ਹੋ, ਇਹ ਤਾਂ ਬਹੁਤ ਦੁਖਦਾਈ ਗੱਲ ਹੈ। ਮਤਲਬ ਜਿਸ ਪਰਿਵਾਰ ਲਈ ਤੁਸੀਂ ਸਭ ਕੁਝ ਕਰ ਰਹੇ ਹੋ, ਉਸੇ ਪਰਿਵਾਰ ਦੀ ਕੁੜੀ ਨਾਲ ਤੁਸੀਂ ਆਪਣੇ ਦਿਲ ਦੀ ਗੱਲ ਨਹੀਂ ਕਰ ਸਕਦੇ। ਇੱਥੇ ਆ ਕੇ ਗੱਲ ਹੋਰ ਉਲਝ ਜਾਂਦੀ ਹੈ। ਮਤਲਬ ਕੀ ਇਹ ਕਰਨਾ ਜ਼ਰੂਰੀ ਸੀ? ਕੀ ਇਹ ਉਹਦੀ ਮਹਾਨਤਾ ਸੀ ਜਾਂ ਕਮਜ਼ੋਰੀ?
ਇਹੀ ਤਾਂ ਨਾਨਕ ਸਿੰਘ ਜੀ ਦੀ ਕਲਾ ਹੈ। ਉਹ ਤੁਹਾਨੂੰ ਸਿੱਧਾ ਜਵਾਬ ਨਹੀਂ ਦਿੰਦੇ, ਉਹ ਸਥਿਤੀ ਦੀ ਪੇਚੀਦਗੀ ਦਿਖਾਉਂਦੇ ਨੇ। ਕੇਦਾਰ ਦਾ ਇਹ ਤਿਆਗ ਉਹਦੀ ਪਵਿੱਤਰਤਾ ਵੀ ਹੈ ਕਿ ਉਹ ਵੀਨਾ ਦੀ ਜ਼ਿੰਦਗੀ ਨਹੀਂ ਖਰਾਬ ਕਰਨੀ ਚਾਹੁੰਦਾ। ਪਰ ਜੇ ਦੂਜੇ ਪਾਸਿਓਂ ਦੇਖੀਏ ਤਾਂ ਆਪਣੀਆਂ ਭਾਵਨਾਵਾਂ ਨੂੰ ਦਬਾਉਣਾ ਵੀ ਤਾਂ ਇੱਕ ਤਰ੍ਹਾਂ ਦਾ ਗਲਤ ਕੰਮ ਹੀ ਹੋਇਆ ਨਾ, ਇੱਕ ਤਰ੍ਹਾਂ ਦਾ ਪਾਪ।
ਹਾਂ, ਅੰਦਰੂਨੀ ਪਾਪ।
ਬਿਲਕੁਲ। ਤੇ ਇਹੀ ਦਵੰਦ, ਇਹੀ ਉਲਝਣ ਪਵਿੱਤਰ ਪਾਪੀ ਨੂੰ ਹੋਰ ਗਹਿਰਾ ਬਣਾਉਂਦੀ ਹੈ। ਇਹ ਸਿਰਫ ਬਾਹਰਲੇ ਕੰਮਾਂ ਦੀ ਕਹਾਣੀ ਨਹੀਂ, ਇਹ ਅੰਦਰਲੇ ਮਨ ਦੀ ਕਹਾਣੀ ਹੈ।
ਤੇ ਜਿਸ ਤਰੀਕੇ ਨਾਲ ਨਾਨਕ ਸਿੰਘ ਜੀ ਇਹ ਸਭ ਲਿਖਦੇ ਨੇ, ਉਹਨਾਂ ਦੀ ਸ਼ੈਲੀ, ਕਿਹਾ ਜਾਂਦਾ ਬੜੀ ਸਰਲ ਸੀ ਭਾਸ਼ਾ, ਪਰ ਅਸਰ ਬਹੁਤ ਡੂੰਘਾ। ਇਹ ਕਿਵੇਂ ਹੁੰਦਾ ਸੀ? ਮਤਲਬ ਸੌਖੇ ਸ਼ਬਦਾਂ 'ਚ ਇੰਨੀ ਗਹਿਰੀ ਗੱਲ ਕਿਵੇਂ ਕਹਿ ਜਾਂਦੇ ਸੀ?
ਹਾਂਜੀ, ਇਹ ਬਹੁਤ ਅਹਿਮ ਨੁਕਤਾ ਹੈ। ਦੇਖੋ, ਨਾਨਕ ਸਿੰਘ ਜੀ ਆਪ ਕੋਈ ਬਹੁਤ ਵੱਡੇ ਵਿਦਵਾਨ ਨਹੀਂ ਸਨ ਰਸਮੀ ਪੜ੍ਹਾਈ ਪੱਖੋਂ। ਉਹ ਆਮ ਲੋਕਾਂ ਵਾਂਗ ਸਨ ਤੇ ਆਮ ਲੋਕਾਂ ਦੀ ਭਾਸ਼ਾ 'ਚ ਹੀ ਲਿਖਦੇ ਸਨ। ਉਹਨਾਂ ਦੇ ਵਾਕ ਨਿੱਕੇ ਨਿੱਕੇ, ਸਿੱਧੇ ਸਾਦੇ, ਕੋਈ ਬਹੁਤੇ ਔਖੇ ਸ਼ਬਦ ਨਹੀਂ, ਕੋਈ ਬਹੁਤਾ ਸ਼ਿੰਗਾਰ ਨਹੀਂ, ਪਰ ਇਸ ਸਾਦਗੀ 'ਚ ਹੀ ਉਹਨਾਂ ਦੀ ਸ਼ਕਤੀ ਸੀ। ਉਹ ਫਾਲਤੂ ਗੱਲਾਂ ਨਹੀਂ ਕਰਦੇ, ਸਿੱਧਾ ਦਿਲ ਤੇ ਚੋਟ ਕਰਦੇ ਨੇ। ਪਾਤਰਾਂ ਦਾ ਦੁੱਖ, ਉਹਨਾਂ ਦੀ ਤੜਪ, ਉਹਨਾਂ ਦੇ ਅੰਦਰ ਕੀ ਚੱਲ ਰਿਹਾ, ਉਹ ਬਿਨਾਂ ਕਿਸੇ ਬਨਾਵਟ ਦੇ ਸਾਹਮਣੇ ਰੱਖ ਦਿੰਦੇ ਸੀ।
ਪਰ ਕਈ ਵਾਰ ਆਲੋਚਕ ਕਹਿ ਦਿੰਦੇ ਨੇ ਕਿ ਜੀ ਭਾਸ਼ਾ ਬਹੁਤ ਸਧਾਰਨ ਸੀ, ਸ਼ਾਇਦ ਸਾਹਿਤਿਕ ਪੱਧਰ ਤੋਂ ਥੋੜ੍ਹੀ ਥੱਲੇ ਸੀ।
ਇਹ ਬਹਿਸ ਹੋ ਸਕਦੀ ਹੈ, ਪਰ ਮੈਂ ਨਿੱਜੀ ਤੌਰ ਤੇ ਇਸ ਨਾਲ ਸਹਿਮਤ ਨਹੀਂ। ਦੇਖੋ, ਸਾਹਿਤਕਤਾ ਸਿਰਫ ਔਖੀ ਭਾਸ਼ਾ 'ਚ ਨਹੀਂ ਹੁੰਦੀ। ਨਾਨਕ ਸਿੰਘ ਜੀ ਦੀ ਅਸਲ ਤਾਕਤ ਸੀ ਪਾਤਰ ਉਸਾਰੀ ਵਿੱਚ, ਕਹਾਣੀ ਨੂੰ ਬੁਣਨ ਵਿੱਚ ਤੇ ਭਾਵਨਾਵਾਂ ਨੂੰ ਸੱਚਾਈ ਨਾਲ ਫੜਨ ਵਿੱਚ। ਉਹਨਾਂ ਦੀ ਸਾਦਗੀ ਅਸਲ ਵਿੱਚ ਸਪਸ਼ਟਤਾ ਸੀ। ਉਹਨਾਂ ਨੂੰ ਪਤਾ ਸੀ ਕਿ ਘੱਟ ਕਹਿ ਕੇ ਵੱਧ ਕਿਵੇਂ ਸਮਝਾਉਣਾ ਹੈ।
ਜਦੋਂ ਕੇਦਾਰ ਦੁਖੀ ਹੈ ਤਾਂ ਉਹ ਕੋਈ ਲੰਬੇ ਚੌੜੇ ਭਾਸ਼ਣ ਨਹੀਂ ਲਿਖਦੇ। ਸ਼ਾਇਦ ਉਸ ਦੀ ਇੱਕ ਨਿੱਕੀ ਜਿਹੀ ਹਰਕਤ ਜਾਂ ਇੱਕ ਅੱਧਾ ਵਾਕ ਤੇ ਪੜ੍ਹਨ ਵਾਲੇ ਨੂੰ ਪੂਰਾ ਦਰਦ ਮਹਿਸੂਸ ਹੋ ਜਾਂਦਾ ਹੈ। ਤਾਂ ਕੀ ਇਹ ਅਸਲ ਭਾਵਨਾ ਨੂੰ ਪਹੁੰਚਾਉਣ ਦੀ ਕਲਾ ਨਹੀਂ ਹੈ? ਮੇਰੇ ਖਿਆਲ 'ਚ ਤਾਂ ਇਹੀ ਅਸਲੀ ਸਾਹਿਤਕਤਾ ਹੈ।
ਤੁਸੀਂ ਪਾਤਰ ਉਸਾਰੀ ਦੀ ਗੱਲ ਕੀਤੀ। ਕੇਦਾਰ ਤਾਂ ਹੈ ਹੀ, ਪਰ ਵੀਨਾ, ਪੰਨਾ ਲਾਲ, ਉਹਦੀ ਪਤਨੀ, ਇਹ ਸਾਰੇ ਕਿਰਦਾਰ ਬੜੇ ਅਸਲੀ ਲੱਗਦੇ ਨੇ। ਐ ਨਹੀਂ ਕਿ ਕੋਈ ਬਿਲਕੁਲ ਦੇਵਤਾ ਹੈ ਤੇ ਕੋਈ ਬਿਲਕੁਲ ਦੈਂਤ।
ਬਿਲਕੁਲ, ਇਹੀ ਤਾਂ ਖਾਸੀਅਤ ਹੈ। ਉਹ ਆਦਰਸ਼ਵਾਦੀ ਕਿਰਦਾਰ ਨਹੀਂ ਘੜਦੇ। ਪੰਨਾ ਲਾਲ 'ਚ ਵੀ ਕਮੀਆਂ ਨੇ, ਥੋੜਾ ਸ਼ੱਕੀ ਸੁਭਾਅ ਹੈ, ਪਰ ਉਹ ਹਾਲਾਤਾਂ ਦਾ ਮਾਰਿਆ ਹੈ। ਵੀਨਾ ਦੇ ਅੰਦਰ ਇੱਕ ਚੁੱਪ ਜਿਹੀ ਤਾਕਤ ਹੈ, ਪਰ ਉਹ ਵੀ ਬੰਧਨਾਂ 'ਚ ਹੈ। ਤੇ ਕੇਦਾਰ ਭਾਵੇਂ ਹੀਰੋ ਹੈ, ਪਰ ਉਹ ਵੀ ਗਲਤੀਆਂ ਕਰਦਾ ਹੈ। ਉਹਦੇ ਅੰਦਰ ਵੀ ਕਮਜ਼ੋਰੀਆਂ ਨੇ, ਉਹ ਵੀ ਸੰਘਰਸ਼ ਕਰਦਾ ਹੈ। ਇਹੀ ਜਿਹੜੀ ਅਸਲੀਅਤ ਹੈ ਨਾ ਪਾਤਰਾਂ 'ਚ, ਇਹੀ ਪਾਠਕ ਨੂੰ ਉਹਨਾਂ ਨਾਲ ਜੋੜਦੀ ਹੈ। ਉਹਨਾਂ ਦੇ ਦੁੱਖ 'ਚ ਦੁਖੀ ਹੁੰਦਾ ਬੰਦਾ, ਖੁਸ਼ੀ 'ਚ ਖੁਸ਼।
ਤੇ ਸ਼ਾਇਦ ਇਸੇ ਕਰਕੇ ਇਸ ਨਾਵਲ ਨੂੰ ਲੋਕਾਂ ਨੇ ਸਿਰਫ ਪੜ੍ਹਿਆ ਨਹੀਂ, ਇਹਨੂੰ ਜੀਵਿਆ ਹੈ, ਅਪਣਾਇਆ ਹੈ। ਖਾਸ ਕਰਕੇ ਪੰਜਾਬ ਦੇ ਪਿੰਡਾਂ ਦੇ ਲੋਕ, ਆਮ ਲੋਕ, ਉਹਨਾਂ ਨੇ ਤਾਂ ਇਹਦੇ ਨਾਲ ਪਤਾ ਨਹੀਂ ਕਿਹੋ ਜਿਹਾ ਰਿਸ਼ਤਾ ਜੋੜ ਲਿਆ। ਇਹ ਕਿਉਂ ਹੋਇਆ ਹੋਵੇਗਾ?
ਹਾਂਜੀ, ਇਹਦੇ ਕਈ ਕਾਰਨ ਨੇ। ਇੱਕ ਤਾਂ ਆਪਾਂ ਗੱਲ ਕਰ ਹੀ ਲਈ, ਭਾਸ਼ਾ ਦੀ ਸਰਲਤਾ, ਉਹਨਾਂ ਦੀ ਆਪਣੀ ਬੋਲੀ। ਦੂਜਾ, ਜਿਹੜੇ ਮੁੱਦੇ ਚੁੱਕੇ ਗਏ, ਗਰੀਬੀ, ਕੰਮ ਨਾ ਮਿਲਣਾ, ਪਰਿਵਾਰ ਦੀਆਂ ਜ਼ਿੰਮੇਵਾਰੀਆਂ, ਸਮਾਜ ਦਾ ਡਰ, ਦਿਲ ਦੀ ਗੱਲ ਦਿਲ 'ਚ ਰੱਖਣਾ, ਇਹ ਸਭ ਗੱਲਾਂ ਆਮ ਲੋਕਾਂ ਦੀ ਜ਼ਿੰਦਗੀ ਦਾ ਹਿੱਸਾ ਸਨ। ਉਹਨਾਂ ਨੂੰ ਲੱਗਿਆ ਕਿ ਇਹ ਤਾਂ ਸਾਡੀ ਹੀ ਕਹਾਣੀ ਹੈ।
ਹਾਂ, ਤੇ ਤੀਜਾ ਸ਼ਾਇਦ ਉਹ ਕਦਰਾਂ ਕੀਮਤਾਂ, ਤਿਆਗ, ਕੁਰਬਾਨੀ, ਦੂਜੇ ਦਾ ਦਰਦ ਸਮਝਣਾ, ਜਿਨ੍ਹਾਂ ਨੂੰ ਪੰਜਾਬੀ ਸੱਭਿਆਚਾਰ 'ਚ ਬਹੁਤ ਮੰਨਿਆ ਜਾਂਦਾ।
ਬਿਲਕੁਲ। ਇਹ ਨਾਵਲ ਇੱਕ ਤਰ੍ਹਾਂ ਨਾਲ ਪੂਰਬੀ ਸੱਭਿਆਚਾਰ, ਖਾਸ ਕਰਕੇ ਭਾਰਤੀ ਪੰਜਾਬੀ ਕਦਰਾਂ ਕੀਮਤਾਂ ਨੂੰ ਬੜੀ ਖੂਬਸੂਰਤੀ ਨਾਲ ਪੇਸ਼ ਕਰਦਾ ਹੈ। ਕੁਝ ਪਾਠਕਾਂ ਨੇ ਤਾਂ ਲਿਖਿਆ ਵੀ ਹੈ ਕਿ ਇਸ ਕਿਤਾਬ ਨੇ ਉਹਨਾਂ ਨੂੰ ਈਸਟਰਨ ਕਲਚਰ ਦੀ ਸਮਝ ਦਿੱਤੀ। ਸ਼ਾਇਦ ਮਤਲਬ ਇਹੀ ਹੈ ਕਿ ਪਰਿਵਾਰ ਲਈ ਆਪਣੀਆਂ ਖਾਹਿਸ਼ਾਂ ਦਬਾ ਦੇਣਾ, ਚੁੱਪਚਾਪ ਦੂਜੇ ਦੀ ਮਦਦ ਕਰਨਾ, ਦੁੱਖ ਨੂੰ ਅੰਦਰੇ ਅੰਦਰ ਸਹਿ ਲੈਣਾ, ਇਹ ਭਾਵਨਾਵਾਂ ਉਹਨਾਂ ਦੇ ਦਿਲਾਂ ਦੀਆਂ ਤਾਰਾਂ ਛੇੜ ਗਈਆਂ।
ਤੇ ਇਸੇ ਦਾ ਨਤੀਜਾ ਸੀ ਉਹ ਗੱਲ ਜੋ ਆਪਾਂ ਸ਼ੁਰੂ 'ਚ ਕੀਤੀ ਸੀ, ਪੜ੍ਹਦੇ ਪੜ੍ਹਦੇ ਰੋਣਾ ਆ ਜਾਣਾ। ਇਹ ਸਿਰਫ ਇੱਕ ਦੋ ਬੰਦਿਆਂ ਨਾਲ ਨਹੀਂ ਹੋਇਆ, ਬਹੁਤ ਲੋਕ ਇਹ ਗੱਲ ਕਰਦੇ ਨੇ। ਇਹ ਤਾਂ ਫਿਰ ਸਭ ਤੋਂ ਵੱਡਾ ਸਬੂਤ ਹੈ ਨਾ ਇਸ ਦੀ ਭਾਵਨਾਤਮਕ ਤਾਕਤ ਦਾ, ਕਿ ਲੇਖਕ ਪਾਤਰਾਂ ਦਾ ਦਰਦ ਤੁਹਾਡੇ ਤੱਕ ਪਹੁੰਚਾਉਣ 'ਚ ਕਾਮਯਾਬ ਹੋ ਗਿਆ। ਰੁਕੇ, ਤਾਂ ਫਿਰ ਜਦੋਂ ਅਸੀਂ ਇਹ ਸਾਰਾ ਅਸਰ ਦੇਖਦੇ ਹਾਂ, ਇਹਦਾ ਮਤਲਬ ਕੀ ਨਿਕਲਦਾ ਹੈ?
ਮਤਲਬ ਇਹ ਨਿਕਲਦਾ ਹੈ ਜੀ ਕਿ ਪਵਿੱਤਰ ਪਾਪੀ ਸਿਰਫ ਇੱਕ ਕਹਾਣੀ ਨਹੀਂ ਹੈ, ਇਹ ਬਹੁਤ ਕੁਝ ਵੱਧ ਹੈ। ਇਹ ਤਾਂ ਇਨਸਾਨ ਹੋਣ ਦੇ ਤਜਰਬੇ ਦਾ ਸ਼ੀਸ਼ਾ ਹੈ। ਇਹ ਦੱਸਦਾ ਹੈ ਕਿ ਚੰਗਾ, ਮਾੜਾ, ਨੇਕੀ, ਬਦੀ, ਇਹ ਸਭ ਕੁਝ ਇੰਨਾ ਸਿੱਧਾ ਸਾਦਾ ਨਹੀਂ ਹੁੰਦਾ। ਇਹਦੇ ਵਿੱਚ ਬਹੁਤ ਸਾਰੀਆਂ ਪਰਤਾਂ ਹੁੰਦੀਆਂ ਨੇ। ਇਹ ਸਾਨੂੰ ਮਜਬੂਰ ਕਰਦਾ ਹੈ ਕਿ ਅਸੀਂ ਸਿਰਫ ਕਿਤਾਬ ਦੇ ਪਾਤਰਾਂ ਬਾਰੇ ਨਹੀਂ, ਸਗੋਂ ਆਪਣੇ ਬਾਰੇ ਸੋਚੀਏ, ਆਪਣੀਆਂ ਜ਼ਿੰਦਗੀਆਂ ਬਾਰੇ, ਆਪਣੇ ਫੈਸਲਿਆਂ ਬਾਰੇ, ਉਹਨਾਂ ਕੁਰਬਾਨੀਆਂ ਬਾਰੇ ਜੋ ਅਸੀਂ ਕਰਦੇ ਹਾਂ ਜਾਂ ਸਾਡੇ ਆਲੇ ਦੁਆਲੇ ਹੁੰਦੀਆਂ ਨੇ। ਇਹ ਸਾਨੂੰ ਆਪਣੇ ਅੰਦਰ ਝਾਕਣ ਲਈ ਪ੍ਰੇਰਦਾ ਹੈ ਤੇ ਇਹੀ ਇੱਕ ਮਹਾਨ ਲਿਖਤ ਦੀ ਨਿਸ਼ਾਨੀ ਹੁੰਦੀ ਹੈ।
ਸਹੀ।
ਇਸੇ ਲਈ ਇਹ ਅੱਜ ਵੀ ਓਨਾ ਹੀ ਪੜ੍ਹਿਆ ਜਾਂਦਾ ਹੈ, ਕਿਉਂਕਿ ਇਹ ਹਰ ਪੀੜ੍ਹੀ ਨਾਲ ਗੱਲ ਕਰ ਸਕਦਾ ਹੈ।
ਤਾਂ ਇਹ ਕਹਿ ਸਕਦੇ ਹਾਂ ਕਿ ਪੂਰੀ ਗੱਲਬਾਤ ਦਾ ਨਿਚੋੜ ਇਹ ਹੈ ਕਿ ਪਵਿੱਤਰ ਪਾਪੀ ਨਾਨਕ ਸਿੰਘ ਜੀ ਦੀ ਕਲਮ ਦਾ ਉਹ ਕਮਾਲ ਹੈ ਜਿੱਥੇ ਸਧਾਰਨ ਸ਼ਬਦਾਂ 'ਚ ਅਸਾਧਾਰਨ ਡੂੰਘਾਈ ਹੈ। ਤਿਆਗ, ਚੁੱਪ ਵਾਲਾ ਪਿਆਰ, ਇਨਸਾਨੀਅਤ, ਹਾਰ ਜਿੱਤ ਤੇ ਜ਼ਿੰਦਗੀ ਦੀਆਂ ਉਲਝਣਾਂ, ਦੁੱਖ, ਸੁੱਖ, ਮਜਬੂਰੀਆਂ, ਅੰਦਰ ਦੀ ਲੜਾਈ, ਇਹ ਸਭ ਦੀ ਇੱਕ ਬਹੁਤ ਹੀ ਸੱਚੀ, ਦਿਲ ਨੂੰ ਟੁੰਬਣ ਵਾਲੀ ਤਸਵੀਰ ਹੈ ਤੇ ਇਹਦੀ ਸਾਦਗੀ ਹੀ ਇਹਦੀ ਤਾਕਤ ਹੈ।
ਦੇ ਕੋਲ ਉਹਨਾਂ ਦੇ ਜਜ਼ਬਾਤ ਅੱਜ ਵੀ ਓਨੇ ਹੀ ਸੱਚੇ ਲੱਗਦੇ ਨੇ। ਇਹ ਸਾਨੂੰ ਯਾਦ ਕਰਾਉਂਦਾ ਹੈ ਕਿ ਰਿਸ਼ਤੇ ਕਿੰਨੇ ਨਾਜ਼ੁਕ ਹੁੰਦੇ ਨੇ ਤੇ ਜ਼ਿੰਦਗੀ 'ਚ ਸਹੀ ਗਲਤ ਦੇ ਫੈਸਲੇ ਕਿੰਨੇ ਔਖੇ ਹੋ ਸਕਦੇ ਨੇ, ਤੇ ਸਾਨੂੰ ਸੋਚਣ ਲਾਉਂਦਾ ਹੈ ਕਿ ਅਸੀਂ ਆਪ ਕਿੰਨੇ ਕੁ ਪਵਿੱਤਰ ਹਾਂ ਤੇ ਕਿੰਨੇ ਕੁ ਪਾਪੀ।
ਹਾਂ, ਤੇ ਜਾਂਦੇ ਜਾਂਦੇ ਨਾ ਇੱਕ ਸਵਾਲ ਛੱਡ ਜਾਈਏ ਸਰੋਤਿਆਂ ਲਈ ਸੋਚਣ ਵਾਸਤੇ। ਅੱਜ ਦੇ ਜ਼ਮਾਨੇ 'ਚ ਜਿੱਥੇ ਇੰਨੀ ਭੱਜ ਦੌੜ ਹੈ, ਟੈਕਨੋਲੋਜੀ ਹੈ ਤੇ ਸ਼ਾਇਦ ਲੋਕ ਵੱਧ ਆਪਣੇ ਬਾਰੇ ਸੋਚਦੇ ਨੇ, ਕੀ ਅੱਜ ਵੀ ਪਵਿੱਤਰ ਪਾਪੀ ਵਰਗੇ ਕਿਰਦਾਰ ਜਾਂ ਹਾਲਾਤ ਮਿਲਦੇ ਨੇ? ਕੀ ਅੱਜ ਵੀ ਲੋਕ ਉਸੇ ਤਰ੍ਹਾਂ ਦੀਆਂ ਨੈਤਿਕ ਦੁਵਿਧਾਵਾਂ 'ਚ ਫਸਦੇ ਨੇ ਜਿੱਥੇ ਨੇਕੀ ਤੇ ਮਜਬੂਰੀ 'ਚ ਫਰਕ ਕਰਨਾ ਔਖਾ ਹੋ ਜਾਂਦਾ ਹੈ? ਜਾਂ ਸ਼ਾਇਦ ਇਹ ਸੋਚੀਏ ਕਿ ਸਾਡੀ ਆਪਣੀ ਜ਼ਿੰਦਗੀ 'ਚ ਸਾਡੇ ਆਸ-ਪਾਸ ਉਹ ਜਿਹੜੇ ਚੁੱਪਚਾਪ ਤਿਆਗ ਹੁੰਦੇ ਨੇ, ਜਿਨ੍ਹਾਂ ਦਾ ਸ਼ਾਇਦ ਕਦੇ ਕਿਸੇ ਨੂੰ ਪਤਾ ਹੀ ਵੀ ਨਹੀਂ ਲੱਗਦਾ, ਉਹਨਾਂ ਦੀ ਕੀ ਅਹਿਮੀਅਤ ਹੈ? ਇਹਨਾਂ ਗੱਲਾਂ ਤੇ ਸੋਚ ਵਿਚਾਰ ਕਰਨਾ ਸ਼ਾਇਦ ਇਸ ਨਾਵਲ ਦੇ ਅਨੁਭਵ ਨੂੰ ਹੋਰ ਡੂੰਘਾ ਕਰ ਦੇਵੇਗਾ।